ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਹੁਕਮਾਂ ਦੇ ਅਨੁਸਾਰ ਜਿਹੜਾ ਪੰਜਾਬ ਪੁਲਿਸ ਹੈ, ਉਹਨਾਂ ਨੇ ਗੈਂਗਸਟਰ ਅਤੇ ਡਰੱਗਸ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਸਬੰਧ ਦੇ ਵਿੱਚ ਅੱਜ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਅਲੱਗ-ਅਲੱਗ ਜਿਹੜੇ ਏਰੀਆਜ਼ ਹੈਗੇ, ਉਹਨਾਂ ਦੇ ਵਿੱਚ ਕੈਸ਼ ਆਪਰੇਸ਼ਨ ਚਲਾਇਆ ਗਿਆ। ਇਸ ਦੇ ਵਿੱਚ ਮਾਰਨਿੰਗ ਟਾਈਮ ਜਿਹੜਾ ਲ- ਲੰਡਾ ਗਰੁੱਪ ਦੇ ਜਿਹੜੇ ਟਿਕਾਣੇ ਨੇ ਜਾਂ ਉਹਨਾਂ ਦੇ ਐਸੋਸੀਏਟਸ ਨੇ, ਉਹਨਾਂ ਦੇ ਛੇ ਟਿਕਾਣਿਆਂ ਦੇ ਉੱਪਰ ਅੱਜ ਰੇਡ ਕੀਤੀ ਗਈ, ਜਿਸ ਦੇ ਵਿੱਚ ਤਲਵੰਡੀ ਸਾਬੋ, ਮੌੜ, ਰਾਮਪੁਰਾ ਫੂਲ ਏਰੀਆ ਦੇ ਵਿੱਚ ਉਹਨਾਂ ਦੇ ਟਿਕਾਣੇ ਦੇ ਉੱਪਰ ਰੇਡ ਕੀਤੀ ਗਈ ਸੀਗੀ। ਇਸ ਤੋਂ ਬਾਅਦ ਬਾਅਦ ਦੁਪਹਿਰ ਅ, ਬੀੜ ਤਲਾਬ ਬਸਤੀ ਦੇ ਏਰੀਆ ਦੇ ਵਿੱਚ ਬਠਿੰਡਾ ਦਿਹਾਤੀ ਦੀ ਪੁਲਿਸ ਵੱਲੋਂ ਅ, ਜਿਹੜੇ ਡਰੱਗਸ ਦੇ ਸੰਬੰਧ ਦੇ ਵਿੱਚ ਜਿਹੜੇ ਸਾਡੇ ਕੰਪਲੇਂਟਸ ਆ ਰਹੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਸਾਨੂੰ ਅੱਜ ਪੰਜ ਬੰਦੇ ਜਿਹੜੇ ਅਸੀਂ ਰਾਉਂਡ ਅਪ ਕੀਤੇ ਨੇ, ਜਿਨ੍ਹਾਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰਕੇ ਜਿਹੜੀ ਅਗਲੀ ਕਾਰਵਾਈ ਕਰਨ ਜਾ ਰਹੇ ਹਾਂ। ਈਵਨਿੰਗ ਟਾਈਮ ਅਸੀਂ ਸਾਡੀ ਅ, ਬਠਿੰਡਾ ਸਿਟੀ ਦੀ ਪੁਲਿਸ ਨਾਲ ਪੀਸੀਆਰ ਪਾਰਟੀਆਂ ਨਾਲ ਜਿਹੜੇ ਸਾਡੇ ਸੀਆਈਏ ਦੇ ਸਟਾਫ ਦੀ ਟੀਮ ਨੇ ਲੈ ਕੇ ਅਸੀਂ ਜਿਹੜੀ ਧੋਬੀਆਣਾ ਬਸਤੀ ਹੈ, ਜੋ ਕਿ ਸ਼ਹਿਰ ਬਠਿੰਡਾ ਦੇ ਵਿੱਚ ਅ, ਕਾਫੀ ਕੰਪਲੇਂਟ ਸਾਨੂੰ ਡਰੱਗਸ ਸੰਬੰਧੀ ਆਉਂਦੀਆਂ ਨੇ, ਇੱਥੇ ਕੈਸ਼ ਆਪਰੇਸ਼ਨ ਸਾਡੇ ਵੱਲੋਂ ਜਿਹੜਾ ਹੈ ਚਲਾਇਆ ਜਾ ਰਿਹਾ ਹੈ। ਤੇ ਬਿਲਕੁਲ ਅ, ਸਾਫ਼ ਤੇ ਸਖਤ ਹਦਾਇਤ ਹੈਗੀ ਹੈ, ਜਿਹੜੇ ਡਰੱਗ ਸਮਗਲਰ ਜਾਂ ਜਿਹੜੇ ਗੈਂਗਸਟਰ ਐਕਟੀਵਿਟੀਜ਼ ਨਾਲ ਸੰਬੰਧਿਤ ਲੋਕ ਨੇ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਿਆ ਜਾਊਗਾ।
ਕੋਈ ਪਰਚਾ ਵੀ ਦਰਜ ਕੀਤਾ ਜਾ ਰਿਹਾ ਹੈ?
ਬੀੜ ਤਲਾਬ ਬਸਤੀ ਦੇ ਵਿੱਚ ਸਦਰ ਥਾਣਾ ਸਦਰ ਬਠਿੰਡਾ ਦੇ ਵਿੱਚ ਅਸੀਂ ਪੰਜ ਬੰਦਿਆਂ ਤੇ ਇੱਕ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ ਤੇ ਨਾਲ ਹੀ ਇੱਕ ਪੈਰੋਲ ਜੰਪਰ ਜਿਹੜਾ ਹੈਗਾ ਤਿੰਨ ਸੌ ਦੋ ਮੁਕੱਦਮੇ ਦੇ ਵਿੱਚ ਵਾਂਟਡ ਸੀਗਾ ਸਾਨੂੰ, ਉਹਨੂੰ ਅਸੀਂ ਅਰੈਸਟ ਕੀਤਾ ਹੈ। ਤੇ ਹੁਣ ਅਸੀਂ ਇੱਥੇ ਧੋਬੀਆਣਾ ਬਸਤੀ ਦੇ ਵਿੱਚ ਕਰ ਰਹੇ ਹਾਂ। ਡੈਫੀਨਿਟਲੀ ਇੱਥੇ ਵੀ ਅਸੀਂ ਜਿਹੜੀ ਅਹ, ਜਿਹੜੇ ਬੰਦੇ ਇਨਵੋਲਵ ਨੇ, ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ।